ਪਿਛਲੇ 20 ਦਿਨਾਂ ਦਾ ਸਾਨੂੰ ਇਹ ਖੱਜਲ ਖੁਆਰੀ ਹੋ ਰਹੀ ਹੈ।
ਕੋਈ ਸੁਣਵਾਈ ਨਹੀਂ ਹੈਗੀ ਸਾਡੀ।
ਸਾਡਾ ਗੁਨਾਹ ਕੀ ਆ ਵੀ ਅਸੀਂ ਇੱਕ ਭ੍ਰਸ਼ਟਾਚਾਰ ਜਿਹੜਾ ਉਹਦੇ ਸਰੇਆਮ ਘਪਲੇ ਹੋ ਰਿਹਾ ਸੀ, ਉਹਨੂੰ ਇਹ ਜਾਗਰੂਕ ਨਾਗਰਿਕਾਂ ਨੇ, ਸ਼ਹਿਰ ਵਾਸੀਆਂ ਨੇ ਉਹ ਘਪਲੇ ਨੂੰ ਉਜਾਗਰ ਕੀਤਾ ਹੈ ਤੇ ਅਫਸਰਾਂ ਨੂੰ ਇਹ ਹੋ ਗਿਆ ਵੀ ਜਿਹੜਾ ਸਾਡਾ ਕਮਿਸ਼ਨ ਸੀਗਾ ਉਹ ਮਾਰਿਆ ਗਿਆ, ਕਿਉਂਕਿ 800 ਰੁਪਏ ਦੀ ਜਗ੍ਹਾ ਉਹ 2200 ਰੁਪਏ ਖਰਚਾ ਪਾ ਰਹੇ ਸੀ ਤੇ ਪੈਪ ਵੀ ਛੋਟਾ ਪਾ ਰਹੇ ਸੀ। ਜਦੋਂ ਇਹ ਗੱਲ ਦਾ ਵਿਰੋਧ ਹੋਇਆ, ਸੱਚਾਈ ਅੱਗੇ ਆਈ, ਤਾਂ ਪਾਈਪਾਂ ਪੱਟ ਕੇ ਲੈ ਗਏ। 28 ਘੰਟੇ ਬਾਅਦ ਜਿਹੜਾ ਮਟੀਰੀਅਲ ਪਾਇਆ ਗਿਆ ਸੀ, ਬਜਰੀ ਤੇ ਸੀਮਿੰਟ, ਉਹਨੂੰ ਐ ਪੱਟ ਲਿਆ ਜਿਵੇਂ ਕਿਤੇ ਉਂਝੋ ਧਰੇ ਹੁੰਦੇ ਨੇ ਪੈਪ। ਹੁਣ ਤੁਸੀਂ ਆਪ ਸੋਚੋ ਵੀ ਕਿਹੋ ਜਿਹਾ ਕੰਮ ਹੋ ਰਿਹਾ। ਮੈਂ ਸੀਐਮ ਸਾਹਿਬ ਨੂੰ ਇਹ ਬੇਨਤੀ ਕਰਦਾ ਕਿ ਤੁਸੀਂ ਕਰੋੜਾਂ ਰੁਪਏ ਦੀਆਂ ਗ੍ਰਾਂਟਾਂ ਦਿੱਤੀਆਂ ਨੇ, ਤੁਹਾਡਾ ਧੰਨਵਾਦ ਹੈ, ਪਰ ਗੌਰ ਵੀ ਕਰੋ ਵੀ ਉਹ ਗ੍ਰਾਂਟਾਂ ਕਿਵੇਂ ਲੱਗ ਰਹੀਆਂ ਨੇ, ਕਿੰਨਾ ਉਹਨਾਂ ਦੇ ਵਿੱਚ ਘਪਲਾ ਹੋ ਰਿਹਾ ਹੈ। ਕਿਵੇਂ ਤੁਹਾਡੇ ਸੀਐਮ ਜਿਹੜੇ ਦਫ਼ਤਰ ਦੇ ਇੰਚਾਰਜ ਨੇ, ਕਿਉਂ ਕੁੰਭਕਰਨ ਦੀ ਨੀਂਦ ਸੁੱਤੇ ਪਏ ਨੇ? ਲੋਕਾਂ ਨੂੰ ਮਰਨ ਦੇ ਲਈ ਛੱਡ ਦਿੱਤਾ ਗਿਆ, 20 ਦਿਨ ਹੋ ਗਏ, ਕਿਵੇਂ ਲੋਕ ਰੋਜੀ ਰੋਟੀ ਕਮਾਣਗੇ? ਸੋ ਮੈਂ ਅੱਜ ਮੀਡੀਆ ਦੇ ਭਰਾਵਾਂ ਦੇ ਰਾਹੀਂ ਅੱਜ ਸਾਰਾ ਧੂਰੀ ਸ਼ਹਿਰ ਵਪਾਰ ਮੰਡਲ, ਵਪਾਰ ਮੰਡਲ ਦੇ ਸਾਰੇ ਆਗੂ ਸਾਹਿਬਾਨ, ਜਿਹੜੇ ਮੇਨ ਮੇਨ ਆਗੂ ਸਾਹਿਬਾਨ ਨੇ ਐਸੋਸੀਏਸ਼ਨਾਂ ਦੇ, ਅਸੀਂ ਇੱਥੇ ਇਕੱਠੇ ਹੋਏ ਆ ਕਿ ਚੇਤਾਵਨੀ ਦਿੰਦੇ ਹਾਂ ਸਰਕਾਰ ਨੂੰ ਅੱਜ ਇਹ ਤੇ ਮਹਿਕਮਾ B&R, ਜਿਹੜੇ ਅਧਿਕਾਰੀ ਇਹਦੇ ਬਾਰੇ ਜਿਹੜੇ ਜ਼ਿੰਮੇਵਾਰ ਨੇ, ਉਹਨਾਂ ਤੇ ਵੀ ਐਕਸ਼ਨ ਲਿੱਤਾ ਜਾਵੇ ਕਿ ਉਹਨਾਂ ਨੇ ਜਦ ਪਾਈਪ ਪਾਣੀ ਸੀ ਕਿਉਂ ਟੋਏ ਪੱਟੇ 3-3 ਫੁੱਟ ਚੌੜੇ? 8 ਇੰਚੀ ਪਾਈਪ ਪਾਉਣ ਲਈ ਐਡੇ ਐਡੇ ਵੱਡੇ ਡੂੰਘੇ ਟੋਏ ਪੱਟਣੇ ਪੈਣਗੇ? ਇਹ ਕੀ ਸਿਸਟਮ ਚੱਲ ਰਿਹਾ ਸ਼ਹਿਰ ਦੇ ਵਿੱਚ? ਕਿਉਂ ਗ੍ਰਾਂਟ ਦਾ ਦੁਰਉਪਯੋਗ ਕੀਤਾ ਜਾ ਰਿਹਾ ਹੈ? ਇਹਦੀ ਜਾਂਚ ਹੋਵੇ। ਤੇ ਮੈਂ ਨਾਲ ਹੀ ਨਾਲ ਸਾਡੇ ਸਾਰੀ ਆਪਦੇ ਅਫਸਰਾਂ ਦੀ ਅੱਗੇ ਆਓ, ਇੱਧਰ ਆਓ। ਸਾਡੇ ਵਪਾਰ ਮੰਡਲ ਦੇ ਚੇਅਰਮੈਨ ਸਾਹਿਬ, ਸਾਡੇ ਸਰਪ੍ਰਸਤ ਓਮ ਪ੍ਰਕਾਸ਼ ਜੀ, ਸਾਰੀ ਹੀ ਟੀਮ, ਸਾਡੇ ਮੈਡੀਕਲ ਐਸੋਸੀਏਸ਼ਨ, ਸਾਰੇ ਹੀ ਵੱਖ-ਵੱਖ ਐਸੋਸੀਏਸ਼ਨਾਂ ਦੇ ਅਧਿਕਾਰੀਗਣ ਅੱਜ ਉਰੇ ਆਏ ਹੋਏ ਨੇ। ਸੋ ਮੈਂ ਅੱਜ ਮੀਡੀਆ ਦੇ ਰਾਹੀਂ ਇਹ ਵੀ ਚੇਤਾਵਨੀ ਦਿੰਦਾ ਮਹਿਕਮੇ ਨੂੰ ਵੀ, ਸਰਕਾਰ ਨੂੰ ਵੀ, ਜੇ ਇਸ ਮਸਲੇ ਦਾ ਜਲਦ ਹੱਲ ਕੋਈ ਨਾ ਕੀਤਾ ਗਿਆ ਤਾਂ ਮੰਗਲਵਾਰ ਤੋਂ ਜੀ, ਬੋਲੋ ਜੀ, ਸਾਰੇ ਸਹਿਮਤ ਹੋ? ਅੱਜ ਸ਼ਨੀਵਾਰ 3 ਤਰੀਕ, ਜਨਵਰੀ ਦੀ 3 ਤਰੀਕ 2026, ਅਸੀਂ ਇੱਥੇ ਸਾਰੇ ਇਕੱਠੇ ਹੋਏ ਆ। ਜੇ ਇਹਦਾ ਸੋਮਵਾਰ ਤੱਕ ਕੰਮ ਨਾ ਸ਼ੁਰੂ ਹੋਇਆ ਵਧੀਆ ਤਰੀਕੇ ਦੇ ਨਾਲ, ਤਾਂ ਮੰਗਲਵਾਰ ਤੋਂ ਅਣਮਿੱਥੇ ਸਮੇਂ ਦੇ ਲਈ ਜਿਹੜਾ ਸੀਐਮ ਕੈਂਪ ਦਫ਼ਤਰ ਧੂਰੀ ਹੈ, ਉਹਦਾ ਇਹ ਮੁੱਖ ਗੇਟ ਦੇ ਅੱਗੇ ਪੂਰਾ ਵਪਾਰ ਮੰਡਲ ਅਣਮਿੱਥੇ ਸਮੇਂ ਲਈ ਧਰਨਾ ਦਊਗਾ। ਤੇ ਇਹ ਗੱਲ ਜਿਹੜੀ ਹੈ, ਇਹ ਸੀਐਮ ਸਾਹਿਬ ਤੱਕ ਪਹੁੰਚਾਣੀ ਮੈਂ ਤੁਹਾਡੀ ਜ਼ਿੰਮੇਵਾਰੀ ਬਣਾਨਾ ਮੀਡੀਆ ਵਾਲੇ ਵੀਰਾਂ ਦੀ, ਤਾਂ ਜੋ ਸੀਐਮ ਸਾਹਿਬ ਗੌਰ ਕਰੋ, ਧੂਰੀ ਦੇ ਵਿੱਚ ਆਓ, ਦੇਖੋ ਤੁਹਾਡੀ ਨੱਕ ਥੱਲੇ ਕੀ ਕੰਮ ਹੋ ਰਿਹਾ ਹੈ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਨਾਲ ਹੀ ਨਾਲ ਜਿਹੜੇ ਮੇਰੇ ਦੁਕਾਨਦਾਰ ਭਰਾਵਾਂ ਨੇ, ਸਾਡੇ ਬਾਊਜੀਆਂ ਨੇ ਇੰਨੀਆਂ ਪਰੇਸ਼ਾਨੀਆਂ ਪਿਛਲੇ 20 ਦਿਨਾਂ ਤੋਂ ਚੱਲ ਰਹੇ ਨੇ, ਇਹਨਾਂ ਦੀਆਂ ਪਰੇਸ਼ਾਨੀਆਂ ਨੂੰ ਮੈਂ ਦਿਲੋਂ ਸਮਝਦਾ ਹੋਇਆ ਇਹ ਕਹਿਣਾ ਕਿ ਇਹਨਾਂ ਨੂੰ ਮੁਆਵਜ਼ਾ ਬਣਦਾ ਦਿੱਤਾ ਜਾਣਾ ਚਾਹੀਦਾ ਹੈ, ਜਿਹੜਾ ਇਹਨਾਂ ਦਾ ਨੁਕਸਾਨ ਹੋਇਆ। ਉਹਨਾਂ ਨਾਲ ਦੁਕਾਨ ਹੈ, ਇਹ ਗਰਮ ਕੱਪੜੇ ਦੀ ਵਿਚਾਰੇ ਨੇ ਸੇਲ ਲਾਈ ਹੋਈ ਹੈ, ਇੱਕ ਡੇਢ ਮਹੀਨੇ ਦਾ ਕੰਮ ਹੈ ਇਹਦਾ, ਜਿਹੜਾ ਮਾਲ ਲਿਆਇਆ ਕਿਵੇਂ ਗਾਹਕ ਜਾਊਗਾ? ਦੁਕਾਨਦਾਰੀ ਠੱਪ ਕਰਤੀ, ਕਿਰਾਏ ਤੇ ਦੁਕਾਨ ਹੈ। ਸੋ ਮੈਂ ਕਹਿੰਦਾ ਕਿ ਜਿਹੜਾ ਮਾਲ ਹੀ ਬਚ ਗਿਆ, ਵਿਚਾਰਾ ਕਿੱਥੇ ਜਾਊਗਾ ਇਹ ਗਰੀਬ ਆਦਮੀ, ਕਿਵੇਂ ਆਪਣੇ ਬੱਚੇ ਪਾਲੂਗਾ ਇਹ? ਸੋ ਸਾਰਿਆਂ ਦਾ ਮੈਂ ਤੁਹਾਡਾ ਮੀਡੀਆ ਰਾਹੀਂ
ਮੈਂ ਦੁਕਾਨ ਤੋਂ ਸ਼ਾਮ ਨੂੰ ਉਤਰਨ ਲੱਗਿਆ, ਮੈਂ ਉਹਦੇ ਨਾਲੇ ਵਿੱਚ ਗਿਰ ਗਿਆ ਤੇ ਮੇਰੇ ਗੋਡੇ ਤੇ ਸੱਟ ਲੱਗੀ। ਆ ਦੇਖੀ ਜਾਓ, ਮੋਚ ਆ ਗਈ, ਮੈਥੋਂ ਤੁਰਿਆ ਨਹੀਂ ਜਾਂਦਾ। ਬਜ਼ੁਰਗ ਆਦਮੀ ਆ, 81 82 ਸਾਲ ਦੀ ਮੇਰੀ ਉਮਰ ਹੈ। ਮੈਨੂੰ ਦੁਕਾਨ ਤੇ ਕੋਈ ਰਸਤਾ ਨਹੀਂ ਚੜ੍ਹਨ ਨੂੰ ਤੇ ਆਉਣ ਨੂੰ ਜਾਣ ਨੂੰ।
ਠੀਕ ਹੈ। ਕੀ ਮੰਗ ਕੀ ਕਰਦੇ ਹੋ ਵੀ?
ਵੀ ਆਹ ਨਾਲੀ ਜਲਦ ਤੋਂ ਜਲਦ ਇਹਦਾ ਹੱਲ ਕੀਤਾ ਜਾਵੇ, ਇਹਨੂੰ ਬਣਾਈਆਂ ਜਾਣ।
ਠੀਕ ਹੈ।
ਧੂਰੀ ਵਪਾਰ ਮੰਡਲ ਧੂਰੀ ਤੋਂ ਮੈਂ ਪ੍ਰਧਾਨ ਵਿਕਾਸ ਜੈਨ, ਮੇਰੇ ਨਾਲ ਸਾਰੇ ਹੀ ਮੇਰੀ ਐਸੋਸੀਏਸ਼ਨਾਂ, ਜੋ ਸਾਡੇ ਵਪਾਰ ਮੰਡਲ ਦੀਆਂ 28 ਐਸੋਸੀਏਸ਼ਨਾਂ ਦੇ ਸਾਰੇ ਅਹੁਦੇਦਾਰ ਸਾਹਿਬਾਨ ਅੱਜ ਅਸੀਂ ਇੱਥੇ ਬੁਲਾਏ ਨੇ, ਕਿਉਂਕਿ ਇੱਕ ਬਹੁਤ ਹੀ ਵੱਡਾ ਜਿਹੜਾ ਮੁੱਦਾ ਸੀਗਾ ਉਹ ਭਖਿਆ ਹੋਇਆ ਪਿਛਲੇ 20 ਦਿਨਾਂ ਤੋਂ। ਇਹ ਜਿਹੜੀ ਰੋਡ ਹੈ, ਇਹਦਾ ਕੰਮ PWD department ਨੂੰ ਜੋ ਸਾਨੂੰ ਪਤਾ ਲੱਗਿਆ ਸਰਕਾਰ ਨੇ ਦਿੱਤਾ ਹੈ, ਤੇ ਇਹਦੇ ਜਿਹੜੀਆਂ ਨਾਲੀਆਂ ਅੰਡਰਗਰਾਉਂਡ ਕਰਨ ਦਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਹੈ, ਇਹਦਾ ਕੰਮ ਪਿਛਲੇ 20 ਦਿਨਾਂ।
ਕਿੱਥੋਂ ਤੋਂ ਕਿੱਥੇ ਤੱਕ ਹੋਣਾ ਜੀ?
ਇਹ ਮਲੇਰਕੋਟਲਾ ਬਾਈਪਾਸ ਤੋਂ ਜੀ MGM ਸਿਨੇਮੇ ਤੱਕ ਦਾ ਜੋ ਸਾਨੂੰ ਪਤਾ ਲੱਗਿਆ ਹੋਇਆ ਟੈਂਡਰ। ਤੇ ਜਿਹੜੀਆਂ ਨਾਲੀਆਂ ਨੇ, ਇਹਨਾਂ ਦੇ ਵਿੱਚ ਜਦੋਂ ਇਹ JCB ਲੈ ਕੇ ਨਾਲੀਆਂ ਬਣਾਉਣ ਆਏ, JCB ਨਾਲ ਪੱਟਣ ਲੱਗੇ, ਤਾਂ ਅਸੀਂ ਪੁੱਛਿਆ ਵੀ ਇਹ ਕੀ ਗੱਲ, JCB ਨਾਲ ਨਾਲੀਆਂ ਕਿਉਂ ਪੱਟੀਆਂ ਜਾ ਰਹੀਆਂ? ਕਹਿੰਦੇ ਜੀ 1 ਫੁੱਟ ਦਾ ਪਾਈਪ, 12 ਇੰਚੀ ਦਾ ਪਾਈਪ ਪਾਣਾ, ਬਾਜ਼ਾਰ ਦਾ ਕੰਮ ਹੈ, ਪਾਣੀ ਰੇਨ ਵਾਟਰ ਵਗੈਰਾ ਸਾਰਾ ਤਾਂ ਕਿ ਉਹਦੇ ਪਾਣੀ ਨਾ ਖੜੇ। ਬਹੁਤ ਵਧੀਆ ਕੰਮ CM ਸਾਹਿਬ ਨੇ ਕਿਹਾ ਕਰਨਾ ਹੈ ਤੇ ਵਧੀਆ ਕੰਮ ਹੋਣਾ ਹੈ। ਅਸੀਂ ਸਾਰਿਆਂ ਨੇ ਐਪਰੀਸ਼ੀਏਟ ਕੀਤਾ। ਅਸੀਂ ਜੋ ਵੀ ਆਪਣੀਆਂ ਦੇਹਲੀਆਂ ਨਾਲੀਆਂ ਤੋਂ ਤੁੜਵਾਈਆਂ, ਕੋਈ ਵਹਿਮ ਨਹੀਂ, ਅਸੀਂ ਨਾ ਮਹਿਕਮੇ ਨੂੰ ਸਾਥ ਦਿੱਤਾ। ਪਰ ਦੁੱਖ ਕਦੋਂ ਹੋਇਆ? ਜਦੋਂ ਪਾਈਪ ਪਾਉਣ ਦੀ ਵਾਰੀ ਆਈ ਤਾਂ 8 ਇੰਚੀ ਦਾ ਛੋਟਾ ਜਿਹਾ 7-8 ਇੰਚੀ ਦਾ ਪਾਈਪ ਲਿਆਏ। ਉਹ ਪਾਈਪ ਪਾਉਣ ਲੱਗੇ 60-60 ਫੁੱਟ ਤੇ, ਕਹਿੰਦੇ ਜੀ ਹੌਦੀ ਬਣਾਵਾਂਗੇ। ਉਹਨਾਂ ਨੇ ਕਿਹਾ ਵੀ 16-16 ਫੁੱਟ ਦੇ ਫੜ ਨੇ, 16 ਫੁੱਟ ਦੇ ਡਾਊਨ ਪਾਈਪ ਆਉਂਦਾ, ਇਹ ਪਾਣੀ ਕਿਵੇਂ ਜਾਊਗਾ? ਹੌਦੀਆਂ 16 ਫੁੱਟ ਦੇ ਬਣਾਓ। ਪਰ ਮਹਿਕਮੇ ਦੀ ਧੱਕੇਸ਼ਾਹੀ ਸੀ। ਜਦੋਂ ਇਹ ਗੱਲ ਅਸੀਂ ਕੀਤੀ ਕਿ 8 ਇੰਚੀ ਪਾਈਪ ਕਿਉਂ ਪਾਇਆ ਜਾ ਰਿਹਾ ਹੈ, ਉਹ ਕਹਿੰਦੇ ਜੀ ਇਹ 2200 ਰੁਪਏ ਮੀਟਰ ਦਾ ਪਾਈਪ ਪਾ ਰਹੇ ਹਾਂ, ਜਿਹੜਾ 12 ਇੰਚੀ ਪਾਈਪ ਉਹਦਾ 800 ਰੁਪਏ ਮੀਟਰ ਦਾ ਹੈ। ਅਸੀਂ ਥੋੜਾ ਵਧੀਆ ਕੰਮ ਕਰ ਰਹੇ ਹਾਂ। ਸਾਨੂੰ ਬੇਵਕੂਫ ਕਿਵੇਂ ਬਣਾਇਆ ਜਾ ਰਿਹਾ? ਸਰਕਾਰ ਦੀ ਗ੍ਰਾਂਟ ਨੂੰ ਚੂਨਾ ਕਿਵੇਂ ਲਾਇਆ ਜਾ ਰਿਹਾ ਹੈ? ਮਹਿਕਮੇ ਅਤੇ ਠੇਕੇਦਾਰ ਦੁਆਰਾ ਮਿਲ ਕੇ 800 ਰੁਪਏ ਦੇ ਵਿੱਚ 12 ਇੰਚੀ ਪਾਈਪ ਪੈਣਾ ਹੈ ਤੇ 2200 ਰੁਪਏ ਦੇ ਵਿੱਚ 8 ਇੰਚੀ ਪਾਈਪ।
ਪਾਸ ਕਿਹੜਾ ਹੋਇਆ ਸੀ?
12 ਇੰਚੀ ਪਾਈਪ ਪਾਸ ਹੋਇਆ ਜੀ, ਜਿਹਦਾ 800 ਰੁਪਏ ਰੇਟ ਹੈ, ਜਿਹਦਾ ਕੰਸੈਸ਼ਨ ਕਰਕੇ ਮੈਨੂੰ ਪਤਾ ਲੱਗਿਆ 698 ਰੁਪਏ ਰੇਟ ਬਣਿਆ। ਪਰ ਇੱਕ ਭ੍ਰਸ਼ਟਾਚਾਰ ਨੂੰ ਅਸੀਂ ਉਜਾਗਰ ਕੀਤਾ ਹੈ, ਉਹਦੀ ਸਜ਼ਾ ਸਾਨੂੰ ਇਹ ਮਿਲ ਰਹੀ ਹੈ ਕਿ ਸਾਡੀਆਂ ਦੁਕਾਨਾਂ ਮੂਹਰੇ 3-3 ਫੁੱਟ ਚੌੜੇ ਤੇ 3-3 ਫੁੱਟ ਡੂੰਘੇ ਟੋਏ ਪੱਟ ਕੇ ਪਿਛਲੇ 20 ਦਿਨਾਂ ਤੋਂ ਮਹਿਕਮੇ ਨੇ ਛੱਡਤੇ ਕਿ ਤੁਸੀਂ ਮਰਦਾ ਮਰੋ, ਅਸੀਂ ਤਾਂ ਕੰਮ ਕਰਦੇ ਨਹੀਂ ਜੀ। ਰੋਜ਼ ਸਾਨੂੰ ਲਾਰੇ ਲਾਏ ਜਾਂਦੇ, ਕੱਲ੍ਹ ਨੂੰ ਕੰਮ ਸ਼ੁਰੂ ਹੋ ਜੂ। ਬਕਾਇਦਾ SDM ਸਾਹਿਬ ਨੂੰ, XEN B&R ਨੂੰ, SDO ਸਾਹਿਬ ਨੂੰ, ਸਭ ਨੂੰ ਇਹ ਨਿਗਾਹ 'ਚ ਹੈ ਗੱਲ ਵੀ ਇਹ ਬਹੁਤ ਜ਼ਿਆਦਾ ਕੰਮ ਗਲਤ ਹੋਇਆ ਪਿਆ, ਪਰ ਹਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ। ਅੱਕ ਕੇ ਅੱਜ ਵਪਾਰ ਮੰਡਲ ਨੇ ਫੈਸਲਾ ਲਿੱਤਾ ਹੈ ਵਪਾਰੀਆਂ ਦੇ ਹਿੱਤ ਦੇ ਵਿੱਚ ਕਿ ਅਸੀਂ ਇੱਕ ਦੋ ਦਿਨ ਦਾ ਸਮਾਂ ਹੋਰ ਮਹਿਕਮੇ ਨੂੰ, ਸਰਕਾਰ ਨੂੰ ਦੇ ਰਹੇ ਹਾਂ। ਜੇ ਇੱਕ ਦੋ ਦਿਨ ਦੇ ਵਿੱਚ ਇਹਦੇ ਪ੍ਰੋਪਰ ਕੰਮ ਸਹੀ ਤਰੀਕੇ ਨਾਲ ਨਾ ਹੋਇਆ, ਤਾਂ ਅਸੀਂ ਅੱਕ ਕੇ ਮੰਗਲਵਾਰ ਤੋਂ ਜਿਹੜਾ ਸੀਐਮ ਦਫ਼ਤਰ ਧੂਰੀ ਦੇ ਵਿੱਚ ਬਣਿਆ ਹੋਇਆ ਹੈ, ਮਜਬੂਰੀ ਵਸ਼ ਅਸੀਂ ਉਹਦੇ ਗੇਟ ਤੇ ਧਰਨਾ ਲਾਉਣ ਲਈ ਮਜਬੂਰ ਹੋਵਾਂਗੇ। ਅਸੀਂ ਨਹੀਂ ਚਾਹੁੰਦੇ ਕਿ ਇੱਕ ਇਮਾਨਦਾਰ ਸੀਐਮ, ਜਿਹਨੇ ਕਰੋੜਾਂ ਰੁਪਏ ਦੀਆਂ ਗ੍ਰਾਂਟਾਂ ਧੂਰੀ ਨੂੰ ਦਿੱਤੀਆਂ ਨੇ, ਸਾਨੂੰ ਉਹਦੇ ਖਿਲਾਫ ਕੋਈ ਧਰਨਾ ਪ੍ਰਦਰਸ਼ਨ ਕਰਨਾ ਪਵੇ। ਜੇ ਸੀਐਮ ਸਾਹਿਬ ਨਹੀਂ ਗੌਰ ਕਰਦੇ, ਤਾਂ ਅਸੀਂ ਉਹਨਾਂ ਨੂੰ ਵੀ ਦੋਸ਼ੀ ਮੰਨਦੇ ਹਾਂ। ਫਿਰ ਤਾਂ ਕਲੀਅਰ ਹੈ ਵੀ ਕੁੱਤੀ ਚੋਰਾਂ ਨਾਲ ਰਲੀ ਹੋਈ ਹੈ, ਫਿਰ ਇਹ ਗੱਲ ਕਲੀਅਰ ਹੋ ਜੂ। ਪਰ ਅੱਜ ਅਸੀਂ ਇਹ ਗੱਲ ਨੂੰ ਨਹੀਂ ਮੰਨਦੇ। ਪਰ ਜੇ ਨਾ ਇੱਕ ਦੋ ਦਿਨ ਦੇ ਵਿੱਚ ਗੱਲ ਹੋਈ, ਤਾਂ ਇਹਦਾ ਮਤਲਬ ਇਹ ਹੈ ਵੀ ਇਹ ਭ੍ਰਸ਼ਟਾਚਾਰ ਨੀਚੇ ਤੋਂ ਲੈ ਕੇ ਉੱਪਰ ਤੱਕ ਫੈਲਿਆ ਹੋਇਆ ਹੈ, ਜਿਹੜਾ ਕਿ ਸਾਨੂੰ ਬਰਦਾਸ਼ਤ ਤੋਂ ਬਾਹਰ ਹੈ। ਇਹਦੇ ਲਈ ਅਸੀਂ ਧਰਨਾ ਪ੍ਰਦਰਸ਼ਨ ਕਰਾਂਗੇ।
ਉਹ ਦੁਕਾਨਾਂ ਨੇ ਇੱਕ ਮੈਡਮ ਦਾ ਮੇਰਾ ਬੁਟੀਕ ਹੈ ਹਾਰਡਵੇਅਰ ਦੀ।
ਹਾਂਜੀ।
20 ਦਿਨਾਂ ਤੋਂ ਦੇਖੀ ਅਸੀਂ ਸੀਐਮ ਆਫਿਸ ਦੇ ਵਿੱਚ ਵੀ ਰਿਟਨ 'ਚ ਲੈਟਰ ਦੇ ਆਏ, ਉਹਨਾਂ ਨੇ ਵੀ ਫੋਨ ਕੀਤੇ ਮੁਲਾਜ਼ਮਾਂ ਨੂੰ, ਕਹਿੰਦੇ ਇੱਕ ਦਿਨ ਜਾਂ ਇੱਕ ਅੱਧੇ ਦਿਨ 'ਚ ਕੰਮ ਸ਼ੁਰੂ ਹੋ ਜਾਂਦਾ ਹੈ। ਐਸਡੀਐਮ ਸਾਹਿਬ ਕੋਲ ਅਸੀਂ ਗਏ, ਬਾਈ ਰਿਟਨ ਲੈਟਰ ਲੈ ਕੇ, ਫਿਰ ਤਾਂ ਫੋਟੋਆਂ ਖਿੱਚ ਕੇ ਗਏ ਆ ਵੀ ਸਾਡੇ ਆਹ ਹਾਲ ਹੈ, ਕੰਡੀਸ਼ਨ ਹੈਗੀ ਹੈ। ਇੱਧਰ ਬੁਟੀਕ ਦਾ ਸਾਡੇ ਦੇਖ ਲਓ ਵੀ ਇੱਧਰ ਦੇ ਲੇਡੀ ਦੋ ਜਿਹੜੇ ਜਿਹੜੀ ਸਾਰੀ ਉੱਪਰ ਚੜ੍ਹਦੀਆਂ, ਕਿਵੇਂ ਉਤਰਦੀਆਂ। ਦੂਜੀ ਸਾਈਡ ਉਹ ਮੇਰੀ ਦੁਕਾਨ ਆ ਜੀ, ਫੱਟਾ ਟੁੱਟਿਆ ਹੋਇਆ, ਤੁਸੀਂ ਦੇਖ ਸਕਦੇ ਹੋ ਜਿਹੜਾ ਫੱਟਾ ਟੁੱਟਿਆ ਹੋਇਆ, ਉਹਦੇ ਵਿੱਚ ਹੀ ਮੇਰਾ ਮੁਲਾਜ਼ਮ ਵਿੱਚ ਹੀ ਨਿਕਲ ਗਿਆ। ਲੇਡੀਜ਼ ਹੁੰਦੀਆਂ ਨੇ, ਲੇਡੀਜ਼ ਜਮਾ ਐ ਮੰਨ ਕੇ ਚਲੋ ਵੀ ਕੰਮ ਦਾ ਜਿਵੇਂ ਭੱਠਾ ਬੈਠਿਆ ਪਿਆ ਹੈਗਾ, ਕੋਈ ਪੁੱਛਦੇ ਨੇ ਵੀ ਰਾਹ ਹੈਗਾ ਜੀ, ਉਹਨੂੰ ਫੇਰ ਆਵਾਂਗੇ, ਨਹੀਂ ਸਤਵਾਰ ਨਹੀਂ। ਮਤਲਬ ਕਿ 20 ਦਿਨਾਂ ਤੋਂ ਇੰਨੇ ਕੁ ਪਰੇਸ਼ਾਨ ਆ ਅਸੀਂ, ਹਰੇਕ ਦੀ ਅਸੀਂ ਮਿੰਨਤਾਂ ਕਰਦੇ ਹਾਂ ਵੀ ਸਾਡਾ ਇਹ ਜਲਦੀ ਜਲਦੀ ਕੰਮ ਕੀਤਾ ਜਾਵੇ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਹੁਣ ਤੱਕ। ਅਸੀਂ ਸਾਡੀ ਬੇਨਤੀ ਹੈ ਵੀ ਪ੍ਰਧਾਨ ਜੀ ਨੇ ਜਿੱਦਾਂ ਕਿਹਾ ਹੈਗਾ ਵੀ ਸਾਡੀ ਇਹ ਜਲਦੀ ਜਲਦੀ ਸਾਡਾ ਮਸਲਾ ਹੱਲ ਕੀਤਾ ਜਾਵੇ ਤਾਂ ਕਿ ਅਸੀਂ ਇਹਦਾ ਵਪਾਰ ਚੰਗੇ ਤਰੀਕੇ ਨਾਲ ਕਰ ਸਕੀਏ।